ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਝੋਨੇ ਦੀ ਸਿੱਧੀ ਬਿਜਾਈ ਸੰਬੰਧੀ ਜਿਹੜੀ ਸ਼ੁਰੂਆਤ ਅੱਜ ਇਸ ਪਿੰਡ ਕੌਣੀ ਪਿੰਡ ਦੇ ਜਿਹੜੇ ਸਾਡੇ ਪ੍ਰੋਗਰੈਸਿਵ ਕਿਸਾਨ ਨੇ ਬਾਈ ਖੁਸ਼ਵਿੰਦਰ ਜੀ, ਉਹਨਾਂ ਦੇ ਖੇਤ ਦੇ ਵਿੱਚ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ। ਔਰ ਪਿਛਲੇ 15 ਸਾਲਾਂ ਤੋਂ, ਲਗਭਗ 2010 ਤੋਂ ਸਿੱਧੀ ਬਿਜਾਈ ਦੀ ਜਿਹੜੀ ਸ਼ੁਰੂਆਤ ਹੋਈ ਸੀਗੀ ਔਰ ਮੁਕਤਸਰ ਜ਼ਿਲ੍ਹਾ ਹਮੇਸ਼ਾ ਹੀ ਪਿਛਲੇ ਸਾਲ ਜਦੋਂ ਤੋਂ ਵੀ ਸ਼ੁਰੂਆਤ ਹੋਈ ਆ ਤੇ ਸਾਰੇ ਪੰਜਾਬ ਦੇ ਵਿੱਚੋਂ ਅਸੀਂ ਮੋਹਰੀ ਰਹੇ ਹਾਂ। ਸਭ ਤੋਂ ਜ਼ਿਆਦਾ ਸਿੱਧੀ ਬਿਜਾਈ ਹੇਠ ਰਕਬਾ ਜਿਹੜਾ ਮੁਕਤਸਰ ਜ਼ਿਲ੍ਹੇ ਦਾ ਹੀ ਰਿਹਾ ਹੁਣ ਤੱਕ। ਔਰ ਇਸ ਸੰਬੰਧੀ ਮੈਂ, ਕਿਉਂਕਿ ਟਾਈਮ ਕਾਫੀ ਹੋ ਗਿਆ ਤੇ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ, ਸਾਡੇ ਗਿੱਦੜਬਾਹਾ ਬਲਾਕ ਤੋਂ ਐਗਰੀਕਲਚਰ ਐਕਸਟੈਂਸ਼ਨ ਅਫਸਰ ਡਾਕਟਰ ਜਗਤਾਰ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰੂੰ ਕਿ ਸਿੱਧੀ ਬਿਜਾਈ ਸੰਬੰਧੀ ਕਿਹੜੀਆਂ-ਕਿਹੜੀਆਂ ਗੱਲਾਂ ਦਾ ਅਸੀਂ ਧਿਆਨ ਹੈਗਾ ਔਰ ਕਿਹੜੇ ਖੇਤ ਦੇ ਵਿੱਚ ਕਰ ਸਕਦੇ ਹਾਂ, ਇਹਦੇ ਨਾਲ ਸਾਡੇ ਕੀ ਫਾਇਦੇ ਨੇ ਔਰ ਕਿਹਨਾਂ ਗੱਲਾਂ ਦਾ ਧਿਆਨ ਰੱਖ ਕੇ ਅਸੀਂ ਵਧੀਆ ਜਿਹੜਾ ਝਾੜ ਲੈ ਸਕਦੇ ਹਾਂ ਔਰ ਕਿਹੜੀਆਂ ਕਿਸਮਾਂ ਦੀ ਬਿਜਾਈ ਕਰਨੀ ਹੈ, ਇਸ ਸੰਬੰਧ ਦੇ ਵਿੱਚ ਜਿਹੜੀ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਡਾਕਟਰ ਜਗਤਾਰ ਸਿੰਘ ਜੀ, ਐਗਰੀਕਲਚਰ ਐਕਸਟੈਂਸ਼ਨ ਅਫਸਰ।
ਸਟੇਜ ਤੇ ਬਿਰਾਜਮਾਨ ਸਾਡੇ ਜ਼ਿਲ੍ਹੇ ਦੇ ਮੁੱਖ ਖੇਤੀਬਾੜੀ ਅਫਸਰ, ਸਮੂਹ ਪਿੰਡਾਂ ਦੇ ਸਰਪੰਚ ਸਾਹਿਬਾਨ ਤੇ ਮਹਾਨ ਸ਼ਖਸੀਅਤਾਂ ਤੇ ਸਾਡਾ ਸਮੂਹ ਸਟਾਫ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ, ਅੱਜ ਅਸੀਂ ਇੱਥੇ ਜ਼ਿਲ੍ਹੇ ਵੱਲੋਂ ਪਹਿਲੀ DSR ਦੀ, ਜਿਹਨੂੰ ਆਪਾਂ ਸਿੱਧੀ ਬਿਜਾਈ ਕਹਿੰਦੇ ਹਾਂ ਝੋਨੇ ਦੀ, ਉਹਦੀ ਸ਼ੁਰੂਆਤ ਕਰਨ ਵਾਸਤੇ ਸਾਡੇ ਦਰਮਿਆਨ ਚੰਦ ਮਿੰਟਾਂ ਦੇ ਵਿੱਚ ਸਾਡੇ ਹਲਕੇ ਦੇ MLA Sardar Hardeep Singh ji Dimpy Dhillon ਵੀ ਚੰਦ ਮਿੰਟਾਂ 'ਚ ਪਹੁੰਚ ਰਹੇ ਹੈ।